ਸਾਡਾ ਸਾਫ਼ ਪਾਣੀ ਜਿਹੜਾ ਹੈ, ਉਹ ਵੀ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ ਦਾ ਕੋਈ ਹੱਲ ਨਹੀਂ ਹੋਇਆ। ਅਸੀਂ ਉਹਨਾਂ ਕੋਲ ਉਰੋਂ ਪਾਣੀ ਵੀ ਲੈ ਕੇ ਗਏ, ਕਹਿੰਦਾ ਵੀ ਸਰ, ਸਾਡੇ ਘਰੇ ਇੰਨਾ ਗੰਦਾ ਪਾਣੀ ਆ ਰਿਹਾ ਹੈ, ਪਰ ਸਾਡੀ ਅੱਜ ਤੱਕ ਕੋਈ ਸੁਣਵਾਈ ਨਹੀਂ ਹੋਈ। ਪਰ ਸਾਡੀ ਗੱਲ ਕੰਨੀ ਕਿਸੇ ਨੇ ਕੋਈ ਧਿਆਨ ਨਹੀਂ ਦਿੱਤਾ ਤੇ ਅੱਜ ਤੁਸੀਂ ਮੁਹੱਲੇ ਦੇ ਵਿੱਚ ਕਿਸੇ ਵੀ ਘਰ ਵਿੱਚ ਵੜ ਜਾਓ, ਤੁਹਾਨੂੰ ਦੋ, ਤਿੰਨ ਜਾਂ ਇੱਕ ਬੰਦਾ ਬਿਮਾਰ ਮਿਲੂਗਾ ਹੀ ਮਿਲੂਗਾ।
ਜਾਂ ਸਪੋਜ਼ ਕਰ ਲਓ ਡੀਸੀ ਸਾਹਿਬ ਦੇ ਘਰੇ ਹੋਵੇ, ਐਮਸੀ ਸਾਹਿਬ ਦੇ ਘਰੇ ਹੋਵੇ, ਤਾਂ ਇਹ ਦੋ ਸਾਲਾਂ ਵਿੱਚ ਪਾਣੀ ਦਾ ਹੱਲ ਹੋਊਗਾ। ਤੇ ਸਾਨੂੰ ਪਾਣੀ ਸਾਫ਼ ਪੀਣ ਨੂੰ ਦਿੱਤਾ ਜਾਵੇ। ਗੰਦੇ ਪਾਣੀ ਨਾਲ ਬਹੁਤ ਬੁਰਾ ਹਾਲ ਆ ਜੀ, ਮੈਂ ਖੁਦ ਬਿਮਾਰ ਪਿਆ ਜੀ। ਅਸੀਂ ਡੀਸੀ ਸਾਹਿਬ ਦੇ ਧਰਨਾ ਲਾਵਾਂਗੇ, ਭੁੱਖ ਹੜਤਾਲ ਕਰਾਂਗੇ, ਮਰਨ ਵਰਤ ਵੀ ਰੱਖਾਂਗੇ।
ਮੇਰਾ ਨਾਮ ਅਮਿਤ ਸਿੰਗਲਾ ਹੈ। ਸਾਡੇ ਇਹ ਕੋਈ ਦਿੱਕਤ ਅੱਜ ਦੀ ਨਹੀਂ ਹੈ, ਸਾਲ ਡੇਢ ਸਾਲ ਦੀ ਹੈ। ਜਿਹੜਾ ਸਾਡਾ ਸਾਫ਼ ਪਾਣੀ ਜਿਹੜਾ ਹੈ, ਉਹ ਵੀ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ ਹੈ। ਇਹਨੂੰ ਸਾਲ ਤੋਂ ਡੇਢ ਸਾਲ ਹੋ ਗਿਆ। ਅਸੀਂ ਆਪਣੇ ਐਮਸੀ ਕੋਲ ਵੀ ਗਏ, ਵਾਟਰ ਸਪਲਾਈ ਮਹਿਕਮੇ ਕੋਲ ਵੀ ਗਏ, ਪਰ ਸਾਡੇ ਕਿਸੇ ਗੱਲ ਦਾ ਕੋਈ ਹੱਲ ਨਹੀਂ ਹੋਇਆ। ਅਸੀਂ ਉਹਨਾਂ ਕੋਲ ਉਰੋਂ ਪਾਣੀ ਵੀ ਲੈ ਕੇ ਗਏ, ਕਹਿੰਦਾ ਵੀ ਸਰ, ਸਾਡੇ ਘਰੇ ਇੰਨਾ ਗੰਦਾ ਪਾਣੀ ਆ ਰਿਹਾ ਹੈ, ਪਰ ਸਾਡੀ ਅੱਜ ਤੱਕ ਕੋਈ ਸੁਣਵਾਈ ਨਹੀਂ ਹੋਈ। ਇਹ ਤਕਰੀਬਨ ਸਾਲ ਤੋਂ ਡੇਢ ਸਾਲ ਹੋ ਗਿਆ ਪਾਣੀ ਗੰਦਾ ਆਉਂਦੇ ਨੂੰ। ਸਾਡੀ ਐਮਸੀ ਨਾਲ ਵੀ ਗੱਲ ਹੋਈ, ਅਸੀਂ ਸੀਵਰੇਜ ਜਲ ਸਪਲਾਈ ਬੋਰਡ 'ਚ ਵੀ ਗਏ, ਉਹਨਾਂ ਨੂੰ ਵੀ ਅਸੀਂ ਕਿਹਾ, ਉੱਥੋਂ ਦੇ ਜਿਹੜੇ ਵੱਡੇ ਅਫਸਰ ਨੇ ਉਹਨਾਂ ਨੂੰ ਵੀ ਪਾਣੀ ਦਿਖਾਇਆ। ਉਹ ਕਹਿੰਦੇ ਜੀ ਤੁਹਾਡਾ ਹੱਲ ਅੱਜ ਹੁੰਦਾ, ਕੱਲ੍ਹ ਹੁੰਦਾ, ਪਰਸੋਂ ਹੁੰਦਾ, ਪਰ ਸਾਡੀ ਗੱਲ ਕੰਨੀ ਕਿਸੇ ਨੇ ਕੋਈ ਧਿਆਨ ਨਹੀਂ ਦਿੱਤਾ। ਤੇ ਅੱਜ ਤੁਸੀਂ ਮੁਹੱਲੇ ਦੇ ਵਿੱਚ ਕਿਸੇ ਵੀ ਘਰ ਵਿੱਚ ਵੜ ਜਾਓ, ਤੁਹਾਨੂੰ ਦੋ, ਤਿੰਨ ਜਾਂ ਇੱਕ ਬੰਦਾ ਬਿਮਾਰ ਮਿਲੂਗਾ ਹੀ ਮਿਲੂਗਾ। ਕਿਸੇ ਦਾ ਪੇਟ ਖਰਾਬ ਹੈ, ਕਿਸੇ ਨੂੰ ਕੋਈ ਦਿੱਕਤ ਹੈ, ਕਿਸੇ ਨੂੰ ਡਾਇਰੀਆ ਹੋਇਆ ਹੋਇਆ, ਕਿਸੇ ਨੂੰ ਕੋਈ ਪ੍ਰੋਬਲਮ ਹੈ, ਇਹ ਸਭ ਦਿੱਕਤਾਂ ਚੱਲ ਰਹੀਆਂ ਨੇ। ਪੂਰੇ ਹਰ ਇੱਕ ਘਰ ਦੇ ਵਿੱਚ ਕਿਸੇ ਜਾ ਕੇ ਦੇਖ ਸਕਦੇ ਹੋ। ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਚਾਹੁੰਦੇ ਹਾਂ ਵੀ ਸਾਨੂੰ ਸਾਫ਼ ਪਾਣੀ ਮਿਲੇ। ਹੋਰ ਅਸੀਂ ਪ੍ਰਸ਼ਾਸਨ ਤੋਂ ਕੀ ਚਾਹੁੰਦੇ ਹਾਂ? ਸਾਨੂੰ ਸਾਡਾ ਹੱਲ ਕੋਈ ਚਾਹੇ ਡੀਸੀ ਕਰਦੇ, ਚਾਹੇ ਹੱਲ ਸਾਡਾ ਕੋਈ ਐਮਸੀ ਕਰਦੇ, ਵਾਟਰ ਸਪਲਾਈ ਮਹਿਕਮਾ ਕਰਦੇ, ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਕੀ ਸਾਨੂੰ ਸਾਫ਼ ਪਾਣੀ ਦਾ ਅਧਿਕਾਰ ਵੀ ਨਹੀਂ ਹੈ। ਇੱਕ ਛੋਟੀ ਜਿਹੀ ਕਾਮਨ ਨੀਡ ਨੀਡ ਹੈ, ਜਿਹੜੀ ਬੇਸਿਕ ਜਿਹੀ ਨੀਡ ਹੈ ਆਪਣੀ, ਇੱਕ ਸਾਫ਼ ਪਾਣੀ ਹੈ। ਇਹ ਆਪਾਂ ਨੂੰ ਸਾਫ਼ ਪਾਣੀ ਨਹੀਂ ਦੇ ਸਕਦੇ, ਆਪਾਂ ਨੂੰ ਹੋਰ ਕੀ ਕਰਨਗੇ? ਅਸੀਂ ਸਾਰਾ ਟੈਕਸ ਭਰਦੇ ਹਾਂ, ਸਭ ਕੁਝ ਭਰਦੇ ਹਾਂ, ਸਾਡੇ ਤੋਂ ਪ੍ਰੋਪਰ ਟੈਕਸ ਲਿੱਤਾ ਜਾਂਦਾ, ਕੀ ਸਾਨੂੰ ਸਾਫ਼ ਪਾਣੀ ਵੀ ਨਹੀਂ ਮਿਲ ਸਕਦਾ? ਤੇ ਇਸ ਵਾਸਤੇ ਵੀ ਸਾਨੂੰ ਪ੍ਰੋਟੈਸਟ ਕਰਨੇ ਪੈਣਗੇ।
ਲੋਕ ਪਾਣੀ।
ਜੇ ਸਾਡਾ ਪਾਣੀ ਦਾ ਹੱਲ ਨਹੀਂ ਹੋਊਗਾ ਤਾਂ ਅਸੀਂ ਕੱਲ੍ਹ ਨੂੰ ਸੀਵਰੇਜ ਬੋਰਡ ਦੇ ਬਾਹਰ ਧਰਨਾ ਲਾਵਾਂਗੇ ਜਾਂ ਅਸੀਂ ਡੀਸੀ ਦਫ਼ਤਰ ਦੇ ਬਾਹਰ ਧਰਨਾ ਲਾਵਾਂਗੇ। ਸਾਨੂੰ ਤਾਂ ਜਿੱਥੇ ਕੋਈ ਰਾਹ ਮਿਲੂਗਾ, ਅਸੀਂ ਉੱਥੇ ਜਾ ਕੇ ਧਰਨਾ ਲਾਵਾਂਗੇ।
ਮੇਰਾ ਨਾਮ ਰਜਿੰਦਰ ਕੁਮਾਰ ਜੀ, ਹਾਤਾ ਨਰਾਇਣ ਸਿੰਘ ਬਰਨਾਲਾ ਦਾ ਮੈਂ ਰਹਿਣ ਵਾਲਾ। ਸਾਡੇ ਮੁਹੱਲੇ ਦੇ ਵਿੱਚ ਪਾਣੀ ਪੀਣ ਵਾਲੇ ਦਾ ਬਹੁਤ ਬੁਰਾ ਹਾਲ ਆ। ਸੀਵਰੇਜ ਦਾ ਪਾਣੀ ਵਿੱਚ ਰਲ ਕੇ ਆਉਂਦਾ, ਜਿਹੜਾ ਕਿ ਅਸੀਂ ਸਾਲ ਡੇਢ ਸਾਲ ਦੀ ਮੰਗ ਕਰ ਰਹੇ ਹਾਂ, ਇਹਦਾ ਕੋਈ ਹੱਲ ਨਹੀਂ ਹੋਇਆ। ਸਾਰੇ ਘਰਾਂ ਦੇ ਵਿੱਚ ਸਾਰੇ ਬਿਮਾਰ ਪਏ ਨੇ, ਕਿਸੇ ਨੂੰ ਕੋਈ ਹੈ, ਕਿਸੇ ਨੂੰ ਕੋਈ ਪ੍ਰੋਬਲਮ ਹੋਈ ਆ। ਜੇ ਇਹੀ ਪ੍ਰੋਬਲਮ ਕਿਸੇ ਅਫਸਰ ਦੇ ਘਰੇ ਹੋਵੇ ਜਾਂ ਸਪੋਜ਼ ਕਰ ਲਓ ਡੀਸੀ ਸਾਹਿਬ ਦੇ ਘਰੇ ਹੋਵੇ, ਐਮਸੀ ਸਾਹਿਬ ਦੇ ਘਰੇ ਹੋਵੇ, ਤਾਂ ਇਹ ਦੋ ਸਾਲਾਂ ਵਿੱਚ ਪਾਣੀ ਦਾ ਹੱਲ ਹੋਊਗਾ। ਇਹ ਸਾਡਾ ਹੱਲ ਕਿਉਂ ਨਹੀਂ ਕਰਦੇ? ਲੋਕ ਤਾਂ ਛਬੀਲਾਂ ਲਾਉਂਦੇ ਨੇ ਪਾਣੀ ਪਿਆਉਣ ਦੀਆਂ, ਸਾਨੂੰ ਪਾਣੀ ਪੀਣ ਨੂੰ ਨਹੀਂ ਮਿਲਦਾ। ਇਹ ਡੇਢ ਦੋ ਸਾਲਾਂ ਤੋਂ ਪ੍ਰੋਬਲਮ ਆ ਰਹੀ ਹੈ ਜੀ ਇਹ। ਅਸ- ਅਸੀਂ ਹਰ ਇੱਕ ਐਮਸੀ ਨੂੰ ਮਿਲੇ ਹਾਂ, ਵਾਟਰ ਸਪਲਾਈ ਨੂੰ ਵੀ ਮਿਲੇ ਹਾਂ, ਸਾਡੀ ਕੋਈ ਸੁਣਵਾਈ ਨਹੀਂ ਹੋਈ ਅੱਜ ਤੱਕ। ਅਸੀਂ ਮੰਗ ਇਹ ਚਾਹੁੰਦੇ ਹਾਂ ਵੀ ਸਾਡਾ ਇਹ ਪਾਣੀ ਦਾ ਸਿਸਟਮ ਹੱਲ ਕੀਤਾ ਜਾਵੇ ਅਤੇ ਸਾਨੂੰ ਪਾਣੀ ਸਾਫ਼ ਪੀਣ ਨੂੰ ਦਿੱਤਾ ਜਾਵੇ। ਗੰਦੇ ਪਾਣੀ ਨਾਲ ਬਹੁਤ ਬੁਰਾ ਹਾਲ ਆ ਜੀ। ਮੈਂ ਖੁਦ ਬਿਮਾਰ ਪਿਆ ਇਸ ਟਾਈਮ। ਮੁਹੱਲੇ ਵਿੱਚ ਸਾਰੇ ਇੱਕ ਇੱਕ ਦੋ ਦੋ ਘਰ ਮੈਂਬਰ ਬਿਮਾਰ ਪਏ ਨੇ ਜੀ। ਅਸੀਂ ਡੀ ਸੀ ਸਾਹਿਬ ਦੇ ਧਰਨਾ ਲਾਵਾਂਗੇ, ਭੁੱਖ ਹੜਤਾਲ ਕਰਾਂਗੇ, ਮਰਨ ਵਰਤ ਵੀ ਰੱਖਾਂਗੇ। ਜਾਂ ਡੀ ਸੀ ਸਾਹਿਬ ਨੂੰ ਅਸੀਂ ਇਹ ਬੇਨਤੀ ਕਰ ਰਹੇ ਹਾਂ, ਜੇ ਤੁਹਾਡੇ ਘਰੇ ਪਾਣੀ ਗੰਦਾ ਆਉਂਦਾ ਹੋਵੇ ਤਾਂ ਤੁਹਾਡਾ ਕੀ ਹੱਲ ਹੋਊਗਾ?
ਸੋ ਬਰਨਾਲਾ ਦੇ ਵਿੱਚ ਜਿਹੜੇ ਉਨੱਤੀ ਹੈ, ਟੋਟਲ ਉਨੱਤੀ ਟਿਊਬਵੈੱਲ, ਜਿਨ੍ਹਾਂ ਵਿੱਚੋਂ ਇਕੱਤੀ ਚੱਲ ਰਹੇ ਹੈ ਤੇ ਪੰਜ ਜਿਹੜੇ ਪਿੱਛੇ ਜੇ ਫੇਲ ਹੋ ਗਏ ਸੀ, ਉਹਨਾਂ ਨੂੰ ਰਿਵਾਈਵ ਕਰਨ ਦੀ ਵੀ ਕੋਸ਼ਿਸ਼ ਕੀਤੀ ਸੀਗੀ, ਪਰ ਉਹ ਜਿਹੜਾ ਹੈਗਾ ਪਾਣੀ ਦਾ ਸਤਰ ਨੀਚੇ ਹੋ ਗਿਆ, ਤਾਂ ਇਸ ਕਰਕੇ ਉਹ ਨਵੇਂ ਸਿਰੇ ਤੋਂ ਲਗਾਉਣੇ ਪੈਣੇ ਸੀ। ਉਹਦੇ ਵਿੱਚ ਕਿੱਟੂ ਕੋਠੀ, ਧਨੌਲਾ ਰੋਡ, ਚਿੰਟੂ ਪਾਰਕ, ਬਾਈ ਏਕੜ ਤੇ ਸੰਘੇਰਾ ਰੋਡ, ਇਹ ਅੰਮ੍ਰਿਤ ਟੂ ਦੇ ਵਿੱਚ ਇਹਨਾਂ ਨੂੰ ਕੰਮ ਐਲੋਕੇਟ ਹੋਇਆ, ਸ਼ੁਰੂ ਵੀ ਹੋ ਚੁੱਕਿਆ। ਇੱਕ ਟੇਬ ਟਿਊਬਵੈੱਲ ਜਿਹੜਾ ਹੰਡਿਆਇਆ ਕੈਂਚੀਆਂ ਤੇ ਫੇਲ ਹੋਇਆ ਸੀ, ਉਹ ਐਮ ਸੀ ਨੇ ਆਪਣੇ ਪੱਧਰ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈਗਾ। ਇਸ ਤੋਂ ਇਲਾਵਾ ਤਿੰਨ ਹੋਰ ਸਾਡੇ ਕੋਲੇ ਲੇਟੈਸਟ ਕੰਪਲੇਂਟਸ ਆਈਆਂ ਸੀ, ਇੱਕ ਡੀਐਸਪੀ ਆਫਿਸ, ਇੱਕ ਵਾਰਡ ਨੰਬਰ ਤੇਰਾਂ ਤੇ ਵਾਰਡ ਨੰਬਰ ਪੰਜ। ਵਾਰਡ ਨੰਬਰ ਤੇਰਾਂ ਦੇ ਲਈ ਲੈਂਡ ਆਈਡੈਂਟੀਫਾਈ ਹੋ ਗਈ ਹੈ, ਉੱਥੇ ਵੀ ਜਲਦੀ ਕੰਮ ਸ਼ੁਰੂ ਹੋ ਜਾਏਗਾ। ਡੀਐਸਪੀ ਆਫਿਸ ਵਾਲੀ ਵੀ ਤੇ ਵਾਰਡ ਨੰਬਰ ਪੰਜ ਵਾਲੀ ਵੀ ਆਰ ਟਰਾਈਂਗ ਕਿ ਐਜ਼ ਸੂਨ ਐਜ਼ ਪੋਸੀਬਲ ਉੱਥੇ ਵੀ ਲੈਂਡ ਅਵੇਲੇਬਲ ਹੋ ਜਾਵੇ ਤਾਂ ਕਿ ਨਵਾਂ ਟਿਊਬਵੈੱਲ ਜਿਹੜਾ ਲਗਾਇਆ ਜਾ ਸਕੇ। ਜਿਵੇਂ ਕਿ ਸਾਰੇ ਜਾਣਦੇ ਹੀ ਹੈ ਕਿ ਟਿਊਬਵੈੱਲ ਲਗਾਉਣ ਨੂੰ ਰਿਗ ਆਪਰੇਟ ਕਰਨਾ ਜ਼ਰੂਰੀ ਹੁੰਦਾ ਹੈ, ਜਿਹਦੇ ਲਈ ਕਾਫੀ ਸਪੇਸ ਚਾਹੀਦੀ ਹੁੰਦੀ ਹੈ। ਤੋ ਟਿਊਬਵੈੱਲ ਲਗਾਉਣ ਲਈ ਖੁੱਲ੍ਹੀ ਜਗ੍ਹਾ ਚਾਹੀਦੀ ਹੁੰਦੀ ਹੈ, ਜੋ ਆਈਡੈਂਟੀਫਾਈ ਕੀਤੀ ਜਾ ਰਹੀ ਹੈ। ਟੈਂਕਰਸ ਜਿਹੜੇ ਹੈਗੇ ਨੇ, ਵਾਟਰ ਸਪਲਾਈ ਸੀਵਰੇਜ ਬੋਰਡ ਵੱਲੋਂ ਲਗਾਤਾਰ ਭੇਜੇ ਜਾ ਰਹੇ ਹੈ, ਪਰ ਮੇਰੇ ਧਿਆਨ ਦੇ ਵਿੱਚ ਆਇਆ ਹੈ ਕਿ ਕੁਛ ਇੱਕ ਵਾਰਡ ਦੇ ਵਿੱਚ ਰੈਗੂਲਰ ਸਪਲਾਈ ਨਹੀਂ ਹੋ ਰਹੀ। ਸੋ we will ensure ਕਿ ਜੀ ਅੱਜ ਕੱਲ੍ਹ ਦੇ ਵਿੱਚ ਘੱਟੋ ਘੱਟ ਚਾਰ ਵਾਰੀ ਵੀਕ ਦੇ ਵਿੱਚ ਟੈਂਕਰ ਸਪਲਾਈ ਉਸ ਏਰੀਆ ਦੇ ਵਿੱਚ ਜ਼ਰੂਰ ਹੋਏ। ਤੋ ਮੇਰੀ ਅਪੀਲ ਹੈ ਸਿਟੀਜ਼ਨਸ ਨੂੰ ਵੀ, ਜੇ ਟੈਂਕਰ ਦੀ ਜਾਂ ਪਾਣੀ ਦੀ ਕੋਈ ਪ੍ਰੋਬਲਮ ਆਉਂਦੀ ਹੈ, ਤੁਰੰਤ ਐਮ ਸੀ ਦੇ ਵਿੱਚ ਕੰਪਲੇਂਟ ਕਰ ਦੇਣ ਤੇ ਐਮ ਸੀ ਆਪਣੇ ਆਪ ਹੀ ਅਰੇਂਜ ਕਰਵਾ ਕੇ ਦੇਵੇਗੀ। ਤੇ ਜੇ ਤਾਂ ਵੀ ਪ੍ਰੋਬਲਮ ਆਉਂਦੇ ਆ ਤੇ I am always available ਜੀ, ਮੈਨੂੰ ਦੱਸ ਦੇਣ, we will make sure ਕਿ ਟੈਂਕਰ ਅਵੇਲੇਬਲ ਹੋਏ। XEN P W D P W S S B, Water Supply and Sewerage Board, ਜਿਹੜੇ ਸੰਗਰੂਰ ਦੇ ਜਿਨ੍ਹਾਂ ਦੇ ਪਾਸ ਚਾਰਜ ਹੈ ਬਰਨਾਲੇ ਦਾ, ਤੇ ਉਹੀ ਅਸੀਂ ਦੇਖ ਰੇਖ ਕਰ ਰਹੇ ਹਾਂ। ਉਹਨਾਂ ਦੇ ਜੇਈਸ ਤੇ ਐਸਡੀਓਜ਼ ਲੋਕਲ ਲੈਵਲ ਤੇ ਅਵੇਲੇਬਲ ਹੈ, ਲੋਕਲ ਕੰਮ ਵੀ ਚੱਲ ਰਿਹਾ। ਸੋ ਕਿਸੇ ਵੀ ਸਿਟੀਜ਼ਨ ਨੂੰ ਜੇ ਕੋਈ ਪ੍ਰੋਬਲਮ ਆਉਂਦੀ ਹੈ, ਸਾਡੇ ਤਿੰਨਾਂ ਅਦਾਰਿਆਂ 'ਚ ਕਿਸੇ ਵੀ ਧਿਆਨ ਵਿੱਚ ਲੈ ਆਈਏ ਤੇ ਅਸੀਂ will try best ਕਿ ਟੈਂਕਰ ਟਾਈਮ ਸਿਰ ਪਹੁੰਚ ਜਾਣ।
ਮੈਡਮ, ਗੰਦੇ ਪਾਣੀ ਨੂੰ ਲੈ ਕੇ ਅੱਜ ਤੇਰਾਂ ਨੰਬਰ ਵਾਰਡ ਤੇ ਨਰੈਣ ਸਿੰਘ ਹਾਤੇ ਵੱਲੋਂ ਨਾਅਰੇਬਾਜ਼ੀ ਕੀਤੀ ਗਈ ਹੈ, ਇਹਨੂੰ ਕਿਵੇਂ ਦੇਖਦੇ ਹੋ ਜੀ?
ਹੂੰ ਹਾਂਜੀ, ਈਵਨ ਜਿਹੜੀ ਹੈਗੀ ਹੈ ਗੰਦੇ ਪਾਣੀ ਦੀ ਆ ਵਾਟਰ ਸੈਂਪਲਿੰਗ ਰੈਗੂਲਰਲੀ ਚੱਲ ਰਹੀ ਹੈ। ਬਰਸਾਤਾਂ ਤੋਂ ਪਹਿਲਾਂ ਵੈਸੇ ਹੀ ਟੀਚਾ ਹੁੰਦਾ ਸਰਕਾਰ ਦਾ ਕਿ ਸਾਰੀ ਵਾਟਰ ਸੈਂਪਲਿੰਗ ਵੀ ਕਰਵਾ ਲਿੱਤੀ ਜਾਵੇ ਤੇ ਕਲੋਰੀਨੇਸ਼ਨ ਵੀ ਕਰਵਾ ਦਿੱਤੀ ਜਾਵੇ। ਉਹ ਕੰਮ ਲਗਾਤਾਰ ਚੱਲ ਰਿਹਾ। ਜਿਹੜੇ ਤੁਸੀਂ ਦੋ ਜਗ੍ਹਾ ਤੇ ਦੱਸਿਆ ਹੈਗਾ, ਇਹਦੀ ਮੈਂ ਅੱਜ ਹੀ ਚੈਕਿੰਗ ਕਰਵਾਵਾਂਗੀ ਸੋ that ਦੁਬਾਰਾ ਪ੍ਰੋਬਲਮ ਨਾ ਆਵੇ ਇਹ।